ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ, ਕਈ ਅਣਜਾਣ ਵੀ ਆਪਣਿਆਂ ਤੋਂ ਵੱਧ ਕੇ ਹੁੰਦੇ ਐ। ਚੰਡੀਗੜ੍ਹ ਸ਼ਿਫਟ ਹੋਣ ਮਗਰੋਂ ਛੇਤੀ ਹੀ ਇਹਨਾਂ ਨੂੰ ਦੋ ਮਹੀਨੇ ਦੀ ਟ੍ਰੇਨਿੰਗ ਲਈ ਬੰਗਲੌਰ ਨਿਕਲਣਾ ਪਿਆ। ਨਵਾਂ ਸ਼ਹਿਰ, ਨਵੇਂ ਲੋਕ, ਸਾਰਾ ਕੁਝ ਹੀ ਵੱਖਰਾ ਜਿਹਾ ਲੱਗਦਾ ਸੀ। ਇੱਕ ਦਿਨ ਬੂਹੇ 'ਤੇ ਦਸਤਕ ਹੋਈ। ਕੋਈ ਵੀਹਾਂ ਬਾਈਆਂ ਸਾਲਾਂ ਦੀ ਅਣਜਾਣ ਜਿਹੀ ਕੁੜੀ ਸੀ। ਗੋਡਿਆਂ ਤੋਂ ਪਾਟੀ ਹੋਈ ਟਾਈਟ ਜੀਨ, ਕੰਨਾਂ ਵਿੱਚ ਈਅਰ ਪਲੱਗ, ਨੱਕ ਵਿੱਚ ਨੱਥ, ਸਾਰਾ ਕੁਝ ਬੜਾ ਹੀ ਅਜੀਬ ਜਿਹਾ ਲੱਗਾ। ਹੈਲੋ ਆਖ ਅੰਦਰ ਲੰਘ ਆਈ ਤੇ ਆਖਣ ਲੱਗੀ, ਆਂਟੀ, ਨਾਲ ਹੀ ਤੀਜੀ ਮੰਜ਼ਲ ਵਾਲੇ ਫਲੈਟ ਵਿੱਚ ਰਹਿੰਦੀ ਹਾਂ। ਕੱਲ੍ਹ ਨੂੰ ਮੇਰਾ ਇੱਕ ਪਾਰਸਲ ਆਉਣਾ ਹੈ, ਜੇ ਬੁਰਾ ਨਾ ਮੰਨੋ ਤਾਂ ਲੈ ਕੇ ਰੱਖ ਲੈਣਾ, ਮੈਂ ਪੈਸੇ ਦੇ ਦਿਆਂਗੀ ਬਾਅਦ ਵਿੱਚ। ਨਾਲ ਹੀ ਆਪਣਾ ਨੰਬਰ ਇੱਕ ਪਰਚੀ 'ਤੇ ਲਿਖ ਟੇਬਲ 'ਤੇ ਰੱਖ ਦਿੱਤਾ ਅਤੇ thank you ਆਖਦੀ ਹੋਈ ਬਾਹਰ ਨੂੰ ਨਿਕਲ ਗਈ। ਅਜੀਬ ਵਰਤਾਰਾ ਸੀ, ਨਾ ਜਾਣ ਤੇ ਨਾ ਪਹਿਚਾਣ, ਇਹ ਵੀ ਪਤਾ ਨਹੀਂ ਕਿ ਪਾਰਸਲ ਵਿੱਚ ਕੀ ਹੋਵੇਗਾ। ਨਸ਼ੇ ਵੰਡਦੀ ਅੱਜ-ਕੱਲ੍ਹ ਦੀ ਇਹ ਨਵੀਂ ਪੀੜ੍ਹੀ ਦਾ ਕੀ ਭਰੋਸਾ। ਨਿਰੀ ਸਿਰਦਰਦੀ ਦਾ ਘਰ। ਚੰਗਾ ਹੋਇਆ ਮੇਰੀ ਕੋਈ ਕੁੜੀ ਨਹੀਂ, ਨਹੀਂ ਤੇ ਪਤਾ ਨਹੀਂ ਕੀ-ਕੀ। ਉਸ ਦਿਨ ਮਗਰੋਂ ਮੇਰਾ ਧਿਆਨ ਅਕਸਰ ਹੀ ਉਸ ਦੇ ਫਲੈਟ ਵੱਲ ਚਲਾ ਜਾਇਆ ਕਰਦਾ। ਦੇਰ ਰਾਤ ਤੱਕ ਚੱਲਦਾ ਰਹਿੰਦਾ ਮਹਿਫ਼ਲਾਂ ਦਾ ਇੱਕ ਵੱਡਾ ਦੌਰ, ਉੱਚੀ ਆਵਾਜ਼ ਵਾਲਾ ਗੀਤ ਸੰਗੀਤ, ਖਾਣ-ਪੀਣ, ਡਾਂਸ ਤੇ ਰੌਣਕ ਮੇਲਾ ਅਤੇ ਹੋਰ ਵੀ ਪਤਾ ਨਹੀਂ ਕੀ-ਕੀ। ਅਕਸਰ ਸੋਚਦੀ ਰਹਿੰਦੀ, ਪਤਾ ਨਹੀਂ ਸੌਂਦੀ ਕਿਹੜੇ ਵੇਲੇ ਹੋਵੇਗੀ ਅਤੇ ਕੰਮ ਕਿਹੜਾ ਕਰਦੀ ਹੋਵੇਗੀ। ਇੱਕ ਦਿਨ ਸਵੇਰੇ ਉੱਠਦਿਆਂ ਹੀ ਮੈਨੂੰ ਮਹਿਸੂਸ ਹੋਣ ਲੱਗ ਗਿਆ ਜਿੱਦਾਂ ਸਾਰਾ ਸਰੀਰ ਸਰਵਾਈਕਲ ਦੇ ਵੱਡੇ ਅਟੈਕ ਨਾਲ ਜਕੜਿਆ ਪਿਆ ਸੀ। ਮਸਾਂ ਚਾਹ ਦੀ ਪਤੀਲੀ ਧਰੀ ਹੀ ਸੀ ਕਿ ਇੰਜ ਜਾਪਿਆ ਜਿੱਦਾਂ ਪੀੜ ਨਾਲ ਹੁਣੇ ਹੀ ਮਰ ਜਾਵਾਂਗੀ। ਉੱਤੋਂ ਬੇਗਾਨਾ ਸ਼ਹਿਰ ਅਤੇ ਬੇਗਾਨੇ ਲੋਕ, ਹੁਣ ਬੁਲਾਵਾਂ ਤਾਂ ਵੀ ਕਿਸ ਨੂੰ? ਅਚਾਨਕ ਫੋਨ ਲਾਗੇ ਪਈ ਹੋਈ ਉਸ ਦੀ ਲਿਖੀ ਪਰਚੀ ਦਿਸ ਪਈ। ਛੇਤੀ ਨਾਲ ਉਸ ਦਾ ਨੰਬਰ ਘੁਮਾ ਦਿੱਤਾ। ਮਗਰੋਂ ਐਸਾ ਚੱਕਰ ਆਇਆ ਕਿ ਕੰਨੀਂ ਪੈਂਦੀ ਹੈਲੋ-ਹੈਲੋ ਦੀ ਹਲਕੀ ਜਿਹੀ ਆਵਾਜ਼ ਦਾ ਜਵਾਬ ਦੇਣ ਦੀ ਹਿੰਮਤ ਤੱਕ ਵੀ ਨਾ ਰਹੀ ਤੇ ਮੁੜ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਈ। ਜਦੋਂ ਹੋਸ਼ ਆਇਆ ਤਾਂ ਉਹੀ ਕੁੜੀ ਸਿਰਹਾਣੇ ਬੈਠੀ ਹੋਈ ਮੇਰੇ ਵਾਲਾਂ ਵਿੱਚ ਹਲਕਾ-ਹਲਕਾ ਜਿਹਾ ਹੱਥ ਫੇਰ ਰਹੀ ਸੀ। ਕੋਲ ਖਲੋਤੀ ਨਰਸ ਦੱਸਣ ਲੱਗੀ ਕਿ ਇਹੋ ਹੀ ਉਸ ਦਿਨ ਤਿੰਨ ਮੰਜ਼ਿਲਾ ਉੱਚੀ ਬਿਨਾਂ ਕੰਢੇ ਵਾਲੀ ਬਾਲਕੋਨੀ ਟੱਪ ਕੇ ਅੰਦਰ ਆ ਕੇ ਮੈਨੂੰ ਹਸਪਤਾਲ ਲੈ ਕੇ ਆਈ ਸੀ ਤੇ ਪਿਛਲੇ ਤਿੰਨ ਦਿਨਾਂ ਤੋਂ ਇਸ ਦੇ ਸਾਥੀ ਹੀ ਦਿਨ ਰਾਤ ਮੇਰੀ ਦੇਖਭਾਲ ਵਿੱਚ ਲੱਗੇ ਹੋਏ ਸਨ। ਬਿੱਲ ਦੀ ਅਦਾਇਗੀ ਕਰ ਮੈਨੂੰ ਆਪਣੇ ਘਰ ਲੈ ਆਈ। ਉਸ ਦੇ ਘਰ ਵਿੱਚ ਇੰਨੀ ਸਫਾਈ ਕਿ ਬਸ ਪੁੱਛੋ ਨਾ। ਉਸ ਨੇ ਮੈਨੂੰ ਅੰਦਰ।
ਮੰਜੇ 'ਤੇ ਪਈ ਅਧਰੰਗ ਨਾਲ ਪੀੜਤ ਆਪਣੀ ਮਾਂ ਨਾਲ ਵੀ ਮਨਾਇਆ। ਉਸ ਦੀ ਮਾਂ ਨੇ ਗੱਲਾਂ-ਗੱਲਾਂ ਵਿੱਚ ਦੱਸਿਆ ਕਿ ਨੌਕਰੀ ਦੇ ਨਾਲ-ਨਾਲ ਕਾਲਜ ਵੇਲੇ ਦੇ ਦੋਸਤਾਂ ਨਾਲ ਮਿਲ ਕੇ ਇੱਕ ਐਨ ਜੀ ਓ ਗਰੁੱਪ ਬਣਾਇਆ ਹੋਇਆ, ਜਿਹੜੇ ਲਾਗੇ-ਚਾਗੇ ਝੁੱਗੀ-ਝੌਂਪੜਿਆਂ ਵਿੱਚ ਰਹਿੰਦੇ ਕਿੰਨੇ ਸਾਰੇ ਗਰੀਬ ਬੱਚਿਆਂ ਨੂੰ ਮੁਫ਼ਤ ਟਿਊਸ਼ਨ ਪੜ੍ਹਾਉਂਦਾ ਹੈ ਤੇ ਉਹਨਾਂ ਦੀ ਸਕੂਲ ਦੀ ਫੀਸ ਅਤੇ ਵਰਦੀਆਂ ਦਾ ਬੰਦੋਬਸਤ ਵੀ ਕਰਦਾ ਹੈ। ਇੰਨੀਆਂ ਗੱਲਾਂ ਸੁਣ ਸੋਚਣ ਲਈ ਮਜਬੂਰ ਹੋ ਗਈ ਕਿ ਇੱਕ ਨਵੇਂ ਜ਼ਮਾਨੇ ਦੇ ਤੌਰ ਤਰੀਕਿਆਂ ਨਾਲ ਵਿਚਰਦੇ ਹੋਏ ਕਿੰਨੇ ਸਾਰੇ ਸਾਫ਼ ਦਿਲ ਰੱਬ ਸ਼ਾਇਦ ਲੰਮੇ ਚੋਲੇ ਵਾਲਿਆਂ ਉਹਨਾਂ ਹਜ਼ਾਰਾਂ ਪਖੰਡੀਆਂ ਤੋਂ ਕਈ ਗੁਣਾ ਬਿਹਤਰ ਹਨ, ਜਿਹੜੇ ਲੋਕਾਂ ਵਿੱਚ ਅਣਗਿਣਤ ਭਰਮ ਭੁਲੇਖੇ ਪੈਦਾ ਕਰ ਦਿਨੋਂ-ਦਿਨ ਆਪਣੇ ਢੇਰ ਉੱਚੇ ਕਰਨ ਵਿੱਚ ਰੁੱਝੇ ਹੋਏ ਨੇ। ਅਖੀਰ ਕਿੰਨੇ ਦਿਨਾਂ ਮਗਰੋਂ ਮੇਰੀ ਆਪਣੇ ਘਰ ਮੁੜ ਵਾਪਸੀ ਹੋਈ, ਪਰ ਪਤਾ ਨਹੀਂ ਇੰਜ ਕਿਉਂ ਲੱਗੀ ਜਾ ਰਿਹਾ ਸੀ ਕਿ ਜਿੱਦਾਂ ਮੈਂ ਆਪਣੀ ਰੂਹ ਉੱਥੇ ਹੀ ਛੱਡ ਆਈ ਹੋਵਾਂ। ਜਦੋਂ ਦੀ ਪਰਤ ਕੇ ਆਈ ਹਾਂ, ਮਨ ਵਿੱਚ ਬਾਰ-ਬਾਰ ਬਸ ਇਹੋ ਗੱਲ ਆਈ ਜਾ ਰਹੀ ਹੈ ਕਿ ਕਾਸ਼ ਉਸ ਵਰਗੀ ਮੇਰੀ ਵੀ ਕੋਈ ਧੀ ਹੁੰਦੀ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।